ਗੜੱਚ ਨੇ ਬਾਂਹ ਚ ਪਾ ਲਿਆ। ਹੁਣ ਬਾਂਹ ਚ ਪਾ ਕੇ ਸਖੀਆਂ ਸਹੇਲੀਆਂ ਨੂੰ ਦਿਖਾਉਂਦੀ ਫਿਰਦੀ ਐ, ਕਹਿੰਦੀ ਮੇਰਾ ਪਤੀ ਹਰਿਦੁਆਰ ਤੋਂ ਕੰਗਣ ਲੈ ਕੇ ਆਇਆ। ਹੁਣ ਪਤਾ ਨਹੀਂ ਸੀ ਵੀ ਭਾਣਾ ਵਾਪਰ ਜੂ। ਹੁਣ ਜਦੋਂ ਕੰਗਣ ਦਿਖਾਉਂਦੀ ਫਿਰਦੀ ਆ, ਸਖੀਆਂ ਸਹੇਲੀਆਂ ਨੇ ਜਾ ਕੇ ਚੰਦਰ ਪ੍ਰਤਾਪ ਰਾਜੇ ਦੇ ਘਰ ਵਾਲੀ ਨੂੰ ਦੱਸਤਾ, ਕਹਿੰਦੀ ਤੂੰ ਰਾਣੀ ਬਣੀ ਫਿਰਦੀ ਐ, ਤੈਥੋਂ ਮਹਿੰਗਾ ਕੰਗਣ ਤਾਂ ਆਪਣੀ ਪੰਡਤਾਣੀ ਪਾਈ ਫਿਰਦੀ ਐ। ਜਦੋਂ ਰਾਣੀ ਨੂੰ ਇੰਨੀ ਗੱਲ ਸੁਣੀ ਨਾ, ਅੱਗ ਬਬੂਲਾ ਹੋ ਗਈ ਵੀ ਅਸੀਂ ਰਾਜੇ ਰਾਜ ਭਾਗ ਦੇ ਮਾਲਕ ਤੇ ਕੰਗਣ ਪੰਡਤਾਣੀ ਪਾਈ ਫਿਰ ਇਹ ਕਿਵੇਂ ਹੋ ਸਕਦਾ? ਹੁਣ ਉਹਨੇ ਰਾਜੇ ਕੋਲੇ ਬੰਨ ਕੇ ਸਿਰ ਤੇ ਪੱਟੀ ਜੀ ਪੈ ਗਈ। ਰਾਜਾ ਕਹਿੰਦਾ ਕੀ ਹੋ ਗਿਆ ਭਗਵਾਨ ਨੇ? ਕਹਿੰਦੀ ਰਾਜਨ ਮੈਨੂੰ ਨਹੀਂ ਪਤਾ, ਮੈਨੂੰ ਅੱਜ ਸਖੀਆਂ ਨੇ ਦੱਸਿਆ ਵੀ ਇੱਕ ਅਲੌਕਿਕ ਕੰਗਣ ਪੰਡਤਾਣੀ ਕੋਲ ਹੈ, ਜਾਂ ਤਾਂ ਮੈਨੂੰ ਉਹੋ ਜਿਹਾ ਕੰਗਣ ਲਿਆ ਦੋ, ਨਹੀਂ ਫਿਰ ਮੈਂ ਨਹੀਂ ਬਚਦੀ। ਜਦੋਂ ਇੰਨੀ ਗੱਲ ਕਹੀ ਨਾ, ਰਾਜਾ ਕਹਿੰਦਾ ਬੜਾ ਦੋਸ਼ ਛੇੜਿਆ ਪੰਡਤ ਨੇ। ਕਹਿੰਦਾ ਵੀ ਬੁਲਾਓ ਵਿਪਰ ਨੂੰ। ਹੁਣ ਵਿਪਰ ਨੂੰ ਦਰਬਾਰ 'ਚ ਬੁਲਾ ਲਿਆ। ਰਾਜਾ ਕਹਿਣ ਲੱਗਿਆ, ਕਹਿੰਦਾ ਵਿਪਰ ਜੀ ਤੁਸੀਂ ਸਤਿਕਾਰਯੋਗ ਹੋ, ਵਿਦਵਾਨ ਹੁੰਦੇ ਨੇ ਬ੍ਰਾਹਮਣ, ਪੂਜਣ ਯੋਗ ਹੋ। ਕਹਿੰਦਾ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ, ਕਿਉਂਕਿ ਪਹਿਲਾਂ ਅਸੀਂ ਬੇਨਤੀ ਕਰਦੇ ਹਾਂ, ਸਾਡੇ ਸਾਰੀ ਮੇਰੀ ਪਰਜਾ ਦਾ ਹਿੱਸਾ ਤੁਸੀਂ, ਮੇਰੀ ਬੇਨਤੀ ਹੈ ਵੀ ਇੱਕ ਤੁਹਾਡੀ ਘਰੇ ਤੁਹਾਡੀ ਅਧਰੰਗਣੀ ਦੇ ਬਾਂਹ ਦੇ ਵਿੱਚ ਇੱਕ ਕੰਗਣ ਪਾਇਆ ਹੋਇਆ ਹੈ, ਉਹ ਮੇਰੀ ਧਰਮ ਪਤਨੀ ਨੂੰ ਰਾਣੀ ਨੂੰ ਆ ਗਿਆ ਪਸੰਦ। ਮੇਰੀ ਬੇਨਤੀ ਹੈ ਜਿੰਨਾ ਮੁੱਲ ਕਹੋਗੇ, ਜਿੰਨੀ ਮਾਇਆ ਕਹੋਗੇ, ਮੈਂ ਤੁਹਾਡੇ ਮੂਹਰੇ ਰੱਖ ਦੂੰ, ਮੈਨੂੰ ਉਹ ਕੰਗਣ ਦੇ ਦਿਓ ਜਿਹੜਾ ਤੁਸੀਂ ਲੈ ਕੇ ਆਏ ਹੋ ਹਰਿਦੁਆਰ ਤੋਂ। ਲੋ ਕਿਵੇਂ ਰਾਜਾ ਵਿਪਰ ਨੂੰ ਕਹਿਣ ਲੱਗਿਆ, ਉਸ ਸਮੇਂ ਦਾ ਨਕਸ਼ਾ ਪਾਠਕ ਭਰਾਵਾਂ ਦੇ ਮੁਖਾਰਵਿੰਦ ਤੋਂ ਇਉਂ ਸਰਵਣ ਕਰੋ।
ਸਭਾ ਮੇ ਵਿਪਰ ਬੁਲਾਇਆ, ਰਾਜੇ ਨੇ ਉਹ ਫਰਮਾਇਆ। ਸਭਾ ਮੇ ਵਿਪਰ ਬੁਲਾਇਆ, ਰਾਜੇ ਨੇ ਉਹ ਫਰਮਾਇਆ, ਬਚਨ ਜੇ ਮੰਨੇ ਮੇਰਾ, ਚੱਕਾਂ ਦਲਿੱਦਰ ਤੇਰਾ। ਦੇਖ ਮੰਨ ਕੇ ਨਿਰਪ ਦਾ ਕਹਿਣਾ, ਕੰਗਣ ਤੂੰ ਦੇ ਦੇ ਪੰਡਤਾ ਮੁੱਲ ਮੰਗ ਲੈ ਜਿੰਨਾ ਤੂੰ ਲੈਣਾ, ਕੰਗਣ ਤੂੰ ਦੇ ਦੇ ਪੰਡਤਾ।
ਪਹਿਨੀ ਫਿਰ ਤੇਰੀ ਨਾਰੀ, ਮਿਲ ਗਈ ਰਿਪੋਰਟ ਜੋ ਸਾਰੀ, ਕੰਗਣ ਚੱਕ ਘਰੋਂ ਲਿਆ ਦੇ, ਮਹਿਲਾਂ ਦੇ ਵਿੱਚ ਪਹੁੰਚਾ ਦੇ, ਕਾਹਨੂੰ ਆਪਾਂ ਨੇ ਕਲੇਸ਼ ਵਿੱਚ ਪੈਣਾ, ਕੰਗਣ ਤੂੰ ਦੇ ਦੇ ਪੰਡਤਾ ਓਏ ਮੁੱਲ ਮੰਗ ਲੈ ਜਿੰਨਾ ਤੂੰ ਲੈਣਾ, ਕੰਗਣ ਤੂੰ।
ਦੇ ਦੇ ਪੰਡਤਾ।
ਹਾਰਾਂ ਮੈਂ ਕੁੱਲਾਂ ਤੇਰੀਆਂ, ਝੂਠੇ ਨਾ ਗੱਲਾਂ ਮੇਰੀਆਂ, ਕਰ ਲਈ ਤੂੰ ਪੰਡਤਾ ਰਾਜ, ਪੂਜੂਆ ਸਾਰਾ ਸਮਾਜ ਤੇਰਾ, ਵੱਢ ਦਿਆਂ ਗਰੀਬੀ ਵਾਜੇ ਨਾ, ਕੰਗਣਾ ਤੂੰ ਦੇ ਦੇ ਪੰਡਤਾ ਮੁੱਲ, ਮੰਗ ਲੈ ਜਿੰਨਾ ਤੂੰ ਲੈਣਾ, ਕੰਗਣ ਤੂੰ ਦੇ ਦੇ ਪੰਡਤਾ।
ਹੋ ਕਰਨੀ ਨਾ ਸੀਨਾ ਜੋਰੀ ਹੋ, ਕਰਨੀ ਨਾ ਸੀਨਾ ਜੋਰੀ, ਤੇਰੇ ਹੱਥ ਵਿੱਚ ਹੈ ਡੋਰੀ, ਰੱਖੀ ਨਾ ਕੋਈ ਸੰਗ ਲੈ, ਜਿੰਨਾ ਧਨ ਮਰਜੀ ਮੰਗ ਲੈ, ਕੋਈ ਪਵੇ ਨਾ ਕਸ਼ਟ ਤੈਨੂੰ ਸਹਿਣਾ। ਹੋ ਕੰਗਣ ਤੂੰ ਦੇ ਦੇ ਪੰਡਤਾ ਮੁੱਲ, ਮੰਗ ਲੈ ਜਿੰਨਾ ਤੂੰ ਲੈਣਾ, ਕੰਗਣ ਤੂੰ ਦੇ ਦੇ ਪੰਡਤਾ।
ਉਹ ਵਿਪਰ ਨੂੰ ਦਾਨ ਹੈ ਦੇਣਾ, ਵਿਪਰ ਨੂੰ ਦੇਵਾ ਦਾਨ, ਮੇਰਾ ਦੱਸ ਕਰੂ ਜਹਾਨ, ਮੰਨ ਲੈ ਤੂੰ ਬਾਤ ਏ ਮੇਰੀ, ਬੱਲੇ ਬੱਲੇ ਹੋ ਜੂ ਤੇਰੀ, ਉਹ ਮੰਨੀ ਅੱਜ ਤੋਂ ਕਿਸੇ ਦੀ ਦੇਣਾ, ਕੰਗਣ ਤੂੰ ਦੇ ਦੇ ਪੰਡਤਾ ਮੁੱਲ, ਮੰਗ ਲੈ ਜਿੰਨਾ ਤੂੰ ਲੈਣਾ, ਕੰਗਣ ਤੂੰ ਦੇ ਦੇ ਪੰਡਤਾ।
ਲਿਖਦਾ ਹੈ ਦਰਸ਼ਨ ਸ਼ਹਿਰ, ਦੁਨੀਆ ਦੀ ਮੰਗੇ ਖੈਰ, ਸਕੇ ਤਿੰਨ ਪਾਠਕ ਭਾਈ, ਜਿਨ੍ਹਾਂ ਨੇ ਕਥਾ ਹੈ ਗਾਈ, ਬੋਲਾ ਤਿੰਨਾਂ ਦੇ ਇੱਕੋ ਜਿਹੇ ਹੈਣਾ, ਕੰਗਣਾ ਤੂੰ ਦੇ ਦੇ ਪੰਡਤਾ ਮੁੱਲ, ਮੰਗ ਲੈ ਜਿੰਨਾ ਤੈਂ ਲੈਣਾ, ਕੰਗਣਾ ਤੂੰ ਦੇ ਦੇ ਪੰਡਤਾ।
ਕੰਗਣ ਤੂੰ ਦੇ ਦੇ ਪੰਡਤਾ, ਮੁੱਲ ਮੰਗ ਲੈ ਜਿੰਨਾ ਤੂੰ ਲੈਣਾ।